ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ ਸ਼ਹਿਰ ਤਰਨਤਾਰਨ ਤੋਂ ਪਿੰਡ ਡਾਲੇਕੇ ਦੀ। ਮਾਣੋ ਚਾਲ, ਤੇਜਾ ਸਿੰਘ ਵਾਲਾ ਇਹ ਪਿੰਡ ਦੋਸਤੋ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਵਿਜ਼ਿਟ ਪਿੰਡ ਡਾਲੇਕੇ ਕਰਨੀ ਆ, ਵੀਰ ਦੀਪੇ ਕੋਲ ਪਹੁੰਚੇ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਵੈਸੇ ਟੋਟਲ ਚਾਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਤੇ ਇੱਕ ਵੈੜ। ਇੱਕ ਤੋਕੜ ਗੱਭਣ ਨਗ ਮੱਝ ਦਿਖਾਵਾਂਗੇ, ਇੱਕ ਬਿਨ ਬੱਚੇ ਤੋਂ ਆ ਮੱਝ, ਠੀਕ ਹੈ ਜੀ, ਬਿਲਕੁਲ ਸੱਜਰ ਤਾਜੀ ਸੂਈ ਮੱਝ ਆ। ਇੱਕ ਮਹੀਨਾ ਡੇਢ ਕੁ ਮਹੀਨਾ ਉੱਚਾ ਉੱਚੇ ਬੱਚੇ ਦੇ ਵਿੱਚ ਵੈੜ ਤੁਹਾਨੂੰ ਦਿਖਾਵਾਂਗੇ। ਟੋਟਲ ਚਾਰ ਹੀ ਪਸ਼ੂ ਆ। ਸੋ ਚੌਂ ਨਗਾਂ ਦੀ ਡਿਟੇਲ ਦੀਪੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਪਸ਼ੂ ਦੋਸਤੋ ਭਾਅ ਪੜਤੇ ਦੇ ਵਿੱਚ ਬਿਲਕੁਲ ਜੈਨੂਅਨ ਤੇ ਜਾਇਜ਼ ਹੁੰਦੇ ਆ ਹਰ ਵਾਰ ਦੀ ਤਰ੍ਹਾਂ ਹੀ। ਅੱਜ ਵੇਖਦੇ ਆ ਕੀ ਰੇਟ ਕੀ ਮੁੱਲ ਰਹਿਣ ਵਾਲਾ, ਠੀਕ ਹੈ ਜੀ, ਵੀਰ ਦੀਪੇ ਦੇ ਘਰੋਂ। ਆਓ ਕਰਦੇ ਆ ਗੱਲਬਾਤ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰੋ, ਅੱਜ ਤੇਰਾਂ ਸਤੰਬਰ ਤੇ ਕੱਲ ਚੌਦਾਂ ਸਤੰਬਰ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਆਪਾਂ ਹਰ ਵਾਰ ਅਪੀਲ ਬੇਨਤੀ ਕਰਦੇ ਹਾਂ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ ਵੀ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੈ, ਠੀਕ ਹੈ ਜੀ। ਆਜੋ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਦੀਪੇ ਭਾਜੀ, ਠੀਕ ਠਾਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਭਾਜੀ।
ਹਾਂਜੀ।
ਅੱਛਾ ਦੀਪੇ ਵੀਰ, ਜਿੱਦਾਂ ਆਪਾਂ ਜ਼ਿਕਰ ਕੀਤਾ ਚਾਰ ਹੀ ਨਗ ਅੱਜ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਗਾਵਾਂ ਦਾ ਆਪਾਂ ਦੋ ਪਾਉਣੀਆਂ ਸੀ ਉਦਾਂ, ਤੇ ਇੱਕ ਵੱਛੀ ਆ ਵੇਗੀ ਆ, ਹੁਣ ਇਹ ਵੇਗੀ ਚੋ ਕੇ ਚਲ ਗਈ ਆ ਬੇ ਦੇ।
ਹਾਂਜੀ, ਹਾਂ, ਪਾਸ ਪੂਸ ਕਰਕੇ।
ਹਾਂਜੀ ਹਾਂਜੀ, ਚੱਲੀ ਹੁਣ ਜੰਮੂ ਵਾਲਿਆਂ ਲਈ।
ਅੱਛਾ ਜੀ, ਬੜੀ ਦੂਰ ਚੱਲੀ ਆ।
ਹਾਂਜੀ, ਹਾਂਜੀ, ਇੱਥੇ ਬੈਠੇ ਆਪਣੇ ਲਾਗੇ ਤਰਨ ਤਾਰਨ ਗਾਹਕ।
ਚਲੋ ਠੀਕ ਹੈ, ਠੀਕ ਹੈ।
ਹਾਂਜੀ
ਦੀਪੇ, ਜਿਹੜੀ ਇੱਕ ਮੱਝ ਆਪਣੇ ਕੋਲ ਸੱਜਰ ਤਾਜੀ ਸੂਈ ਹੈ ਵੱਡੀ, ਤੇ ਇੱਕ ਤੋਕੜ ਗੱਭਣ ਮੱਝ ਵੀ ਹੈਗੀ ਆ,
ਹਾਂਜੀ, ਇੱਕ ਤੋਕੜ ਗੱਭਣ ਸੰਧੂ ਸਾਹਿਬ, ਇੱਕ ਬੱਚਿਓਂ ਬਗੈਰ ਝੋਟੀ ਦੂਜਣ ਹਾਂਜੀ, ਆਹ ਤੁਰੀਆਂ ਆਉਂਦੀਆਂ ਬਸ ਉਹ ਵੀ ਦੋਵੇਂ ਟਾਈਮ ਪਹਾੜੇ ਤੇ ਮਿਲੂਗੀ।
ਦੂਜਣ ਬਿਨ ਬੱਚਿਓਂ ਆ, ਆ ਮਿੱਠੀ ਮੁੱਠੀ ਮਿਲਣ ਦੇ ਵਿੱਚ। ਚਲੋ, ਤੇ ਆਹ ਵੈੜ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਕੋਈ ਤੀਜਾ ਸੂਆ ਗਿਣ ਲੇ, ਕੋਈ ਦੂਜਾ ਗਿਣ ਲੇ, ਆਹ ਬੱਚਾ ਵੀ ਇਹਦੇ ਮਗਰ ਨੂੰ ਭਾਵੇਂ ਦੋ ਦੀ ਗਿਣ ਲੇ, ਕੋਈ ਡੇਢ ਦੀ ਗਿਣ ਲੇ।
ਹਾਂਜੀ, ਠੀਕ ਹੈ ਜੀ।
ਤੇ ਦੁੱਧ ਨੂੰ ਬਾਲਟੀ 'ਚ ਪਾਉਂਦੇ ਹੋ, ਭਾਵੇਂ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਹਾਂ, ਲਓ ਜੀ।
ਹਾਂਜੀ
ਵੈਸੇ ਦੋਸਤੋ ਮਗਰ ਵੱਛੀ ਹੈ
ਹਾਂਜੀ, ਤੇਰਾਂ ਕਿਲੋ ਦੁੱਧ ਆ, ਬਾਰਾਂ ਕਿਲੋ ਦੀ ਆਪਣੀ ਗਰੰਟੀ ਫੁੱਲ ਆ।
ਦੀਪੇ, ਮਗਰ ਵੱਛੀ ਹੈ ਕਿ ਬੱਚਾ?
ਬੱਚਾ ਬੱਚਾ ਸੰਧੂ ਸਾਹਿਬ,
ਬੱਚਾ। ਸੋ ਦੋਸਤੋ ਡੇਢ ਕੁ ਮਹੀਨੇ ਦਾ ਸੂਆ ਹੈ ਤੇ ਸੂਆ ਕੋਈ ਫਿਰ ਦੂਜਾ ਮੰਨ ਲੈ, ਤੀਜਾ ਮੰਨ ਲੈ, ਠੀਕ ਹੈ ਜੀ। ਨੌ ਕੁ ਕਿਲੋ ਹੈਗਾ ਇਸ ਵਕਤ,
ਤੇਰਾਂ ਕਿਲੋ ਦੁੱਧ, ਬਾਰਾਂ ਕਿਲੋ ਦੀ ਆਪਣੀ ਗਰੰਟੀ ਹੈ ਜੀ।
ਤੇਰਾਂ ਕਿਲੋ।
ਹਾਂਜੀ
ਲਓ ਜੀ, ਸੋ ਤੇਰਾਂ ਕਿਲੋ ਦੋਸਤੋ ਦੁੱਧ ਆ, ਪਰ ਬਾਰਾਂ ਕਿਲੋ ਪੂਰਾ ਗਰੰਟਡ ਆ, ਠੀਕ ਆ ਜੀ। ਤੇ ਤੇਰਾਂ ਕਿਲੋ ਵੈਸੇ ਹੁਣ ਘਰ ਦੀ ਚਵਾਈ ਆ। ਤੇ ਬਾਕੀ ਮੇਰਾ ਵੀਰ ਕੋਈ ਵੀ ਖਰੀਦਦਾਰ ਵੀਰ ਆਉਂਦਾ, ਠੀਕ ਆ ਜੀ, ਕਿਲੋ ਖੰਡ ਪਾਈਆ ਖੰਡ ਘੱਟ ਦੱਸਿਆ ਚੰਗਾ, ਇੱਥੇ ਚੋਵੋ ਤੁਸੀਂ ਤੇ ਵੱਧ ਨਿਕਲੇ, ਠੀਕ ਆ। ਕੱਦ ਬਹੁਤ ਤੁਸੀਂ ਚੈੱਕ ਕਰੋ ਵੈੜ ਦਾ, ਰੰਗ ਪ੍ਰਿੰਟ ਚੰਗਾ, ਬਾਕੀ ਥੱਲੋਂ ਲੇਵੇ ਹਵਾਨੇ ਦੀ ਵੀ ਪੂਰੀ ਖਬਰਦਾਰ ਆ। ਆਹ ਕਰੋ ਚੈੱਕ, ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਇਸ ਵਕਤ ਚੱਲਣ ਡਈ ਆ।
ਬਸ ਮੈਂ ਨਾ ਕੋਈ ਜਿਹੜੀ ਚੀਜ਼ ਹੋਊ ਸੰਧੂ ਸਾਹਿਬ ਪਹਿਲਾਂ ਦੱਸਾਂਗੇ ਤੁਹਾਨੂੰ ਪਤਾ, ਆਪਾਂ ਉਸੇ ਦੱਸਾਂਗੇ।
ਦੀਪੇ, ਚੋਣ ਚਾਣ ਚਾਰੇ ਥਣ ਬਰਾਬਰ। ਹੂੰ ਹੂੰ ਲੈ ਜੀ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਦੰਦ ਡਿੱਗਾ ਨਾ ਹੋਊਗਾ। ਵੇਖੋ ਤਸੱਲੀਆਂ ਕਰਾਵਾਂਗੇ ਪੂਰੀਆਂ।
ਬਿਲਕੁਲ ਜੀ ਬਿਲਕੁਲ। ਉਹ ਦੋਸਤੋ ਕਿਸੇ ਵੀਰ ਨੂੰ ਇਹ ਨਾ ਜਾਪੇ ਵੀ ਸ਼ਾਇਦ ਕੋਈ ਜ਼ਿਆਦਾ ਸੂਬਿਆਂ ਦੇ ਵਿੱਚ ਆ ਪਸ਼ੂ ਤੇ ਆ ਬਾਕੀ ਭਾਰਾ ਪੇਟ, ਵਜਨ ਲੋਡ ਵੈਸੇ ਪੂਰਾ, ਠੀਕ ਹੈ ਜੀ, ਵਜਨ ਲੋਡ ਪੂਰਾ।
ਲਿੱਸੀ ਜਾਂ ਥੋੜੀ ਕਿ ਲਿੱਸੀ ਲਿੱਸੀ ਆ ਬਸ।
ਸੋ ਬਾਰਾਂ ਤੇਰਾਂ ਕਿਲੋ ਧਾਰਾਂ ਦੀ ਚੁਆਈ ਚੁਬਈ ਦੀ ਗੱਲ ਕਰੀਏ, ਅਗਲੇ ਨਾਲ ਪਿਛਲੇ ਨਾਲ ਇੱਕ ਬਰਾਬਰ
ਬਾਕੀ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਵੀ, ਮਤਲਬ ਆਂਦੀ ਕੁਛ ਨਹੀਂ ਹੈ ਨਾ, ਲੱਤ ਲੁੱਤ ਦਾ ਕੋਈ ਚੱਕਰ ਨਹੀਂ।
ਹਾਂਜੀ, ਕੋਈ ਗੱਲ ਨਹੀਂ, ਭਾਵੇਂ ਉਧਰਲੇ ਬੰਨੇ ਮਰਜ਼ੀ ਚਵੇ।
ਲਓ ਜੀ, ਕੋਈ ਕਿਸੇ ਰਕਮ ਦਾ ਦੋਸਤੋ ਕੋਈ ਲੱਤ ਛੱਡਣੀ ਕਿ ਬੰਗਾ ਰੱਸੀ ਪਾਉਣੀ ਆ, ਤੁਹਾਡੀ ਆਪਣੀ ਇੱਛਾ ਕਿਸੇ ਭਰਾ ਦੀ, ਅਦਰਵਾਈਜ਼ ਇਸੇ ਤਰ੍ਹਾਂ ਬਹਿ ਕੇ ਤੁਸੀਂ ਚਵਾਈ ਕਰ ਲਓਗੇ, ਇਹ ਨਹੀਂ ਕੁਛ ਕਹਿੰਦੀ, ਠੀਕ ਆ।
ਹਾਂਜੀ,
ਤੇ ਭੂਰ ਛਿੱਟਾ ਕਿਸੇ ਰਕਮ ਦਾ
ਮੈਂ ਨਾ ਬਸ ਕੋਈ ਗੱਲ ਨਹੀਂ ਹੋਰ ਸੰਧੂ ਸਾਹਿਬ ਜੀ, ਬਸ
ਦੀਪੇ ਦੇ ਦਾਂਗੇ ਕਿੰਨੇ ਦੀ ਵੀਰੇ?
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ।
ਨਹੀਂ ਦੇ ਦੋ, ਦੱਸ ਦੋ ਆਪੇ, ਜਾਇਜ਼ ਹੀ ਹੁੰਦਾ, ਦੱਸ ਦੇ ਆਪੇ ਤੂੰ।
ਰੇਟ ਤੇ ਬਿਲਕੁਲ ਆਪਣਾ ਜਾਇਜ਼ ਤੁਹਾਨੂੰ ਪਤਾ ਹੁੰਦਾ, ਪੈਂਤੀ ਦੀ ਦੇ ਦਈਏ।
ਪੈਂਤੀ ਦੀ ਵਿੱਚੋਂ ਜੇ ਛੋੜ ਛੱਪੇ ਦੀ ਗੱਲ ਕਰੀਏ, ਖੁੱਲਾ ਡੁੱਲਾ ਕਿੰਨਾ, ਇੱਕੋ ਇੱਕ ਰਾਹ ਦੇ ਦੇ, ਇੱਕੇ ਵਾਰੀ ਆਪਾਂ ਪਾੜੇ ਵੱਢਦੇ ਆ।
ਹਾਂਜੀ, ਇੱਕੇ ਵਾਰੀ ਦੱਸੀਏ, ਦੋ ਸੌ ਰੁਪਿਆ ਛੋੜ ਹੀ ਹੋਣੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਦੀ।
ਹਾਂਜੀ, ਦੁੱਧ ਬਾਰਾਂ ਕਿਲੋ ਕੰਡ ਹੋਊ ਤੇਰਾਂ ਹੀ, ਪਰ ਬਾਰਾਂ ਕਿਲੋ ਕੰਡੇ ਵਾਲਾ ਹੋਊਗਾ।
ਲਓ ਜੀ, ਹਾਂ ਠੀਕ ਹੈ ਜੀ।
ਹਾਂਜੀ,
ਲਓ ਜੀ, ਬੱਤੀ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਵਿੱਚੋਂ ਦੋ ਸੌ ਰੁਪਈਆ ਛੋਟ ਹੀ ਆ, ਠੀਕ ਆ ਜੀ। ਕੋਈ ਮਾਨਤਾਨ ਇੰਨਾ ਕੀ ਆ, ਠੀਕ ਆ ਜੀ, ਦੋ ਸੌ ਰੁਪਈਆ ਛੋਟ। ਬਾਕੀ ਕੱਦ ਕੁੱਦ ਵੱਡਾ ਇਸ ਬੈੜ ਦਾ, ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰਿਓ, ਠੀਕ ਆ ਜੀ। ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਬੱਤੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ। ਇੱਧਰ ਇੱਕ ਮੱਝ ਦਿਖਾਉਣੇ ਆ ਦੋਸਤੋ, ਬਿਲਕੁਲ ਤਾਜ਼ੀ ਸੱਜਰੀ ਸੂਈ ਆ। ਤੇ ਦੀਪੇ ਇਹਦਾ ਪੂਰਾ ਡਿਟੇਲ ਪੂਰਾ ਵੇਰਵਾ ਦੇ ਦੇ ਵੀਰਾਂ ਨੂੰ।
ਇਹ ਸੰਧੂ ਸਾਹਿਬ ਜੀ ਚੌਂ ਦਿਨਾਂ ਦੀ ਸੂਈ ਆ, ਮਗਰੇ ਦੇ ਕੱਟੀ ਆ।
ਹਾਂ ਹਾਂਜੀ
ਉਹ ਜਿਹੜਾ ਪਰਲਾ ਥਣ ਆ ਗਪੈਣੀ ਬਾਈ ਵਾਲਾ, ਉਹਦੇ ਵਿੱਚੋਂ ਕਿਲੋ ਸਵਾ ਕਿਲੋ ਦੁੱਧ ਨਿਕਲਦਾ, ਇਹ ਨਹੀਂ ਵੀ ਤਿੱਲੜ ਨਹੀਂ ਆ।
ਹਾਂਜੀ, ਮਗਰਲਾ।
ਹਾਂਜੀ, ਮਗਰਲਾ ਜਿਹੜਾ ਨਿੱਕਾ ਥਣ ਵਿਖਾਉਂਦੀ ਆ, ਹੈਗਾ ਜਮਾਂਦਰੂ ਹੀ ਆ।
ਹਾਂ ਹਾਂਜੀ ਹਾਂਜੀ, ਹੂੰ ਲਓ ਜੀ,
ਠੀਕ ਹੈ ਜੀ, ਤੇ ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਾ ਹੋਊਗਾ।
ਉਹ ਪਾਸਾ ਭਾਰਾ ਜਿਹਾ ਰੱਖਦੀ ਹੈ ਨਾ।
ਹਾਂਜੀ ਹਾਂਜੀ,
ਲਓ ਜੀ, ਦੁੱਧ ਕਿੰਨਾ ਤੇ ਬੋਲਾ ਕਿੰਨਾ?
ਬੋਲਾ ਹੋਊਗਾ ਦਸ ਕਿਲੋ, ਨੌ ਕਿਲੋ ਦੀ ਗਰੰਟੀ ਆਪਣੀ, ਭਾਵੇਂ ਧਾਰ ਬਣਾ ਮਾਰੇ।
ਚੋਣ ਚਵਾਉਣ ਦੀ ਬਾਕੀ ਤਿੰਨੇ ਥਾਣਿਆਂ ਨੂੰ ਵਰਤੇ ਆ, ਉਹਦੇ ਚ ਧਾਰਾਂ ਘੱਟ ਨੇ ਵੈਸੇ ਫਿਰ ਜੇ ਮਗਰਲੇ ਥਾਣੇ।
ਤੇ ਹਾਂਜੀ ਹਾਂਜੀ, ਉਹ ਚ ਕਿਲੋ ਸਵਾ ਕਿਲੋ ਦੁੱਧ ਨਿਕਲਦਾ ਵਾ।
ਠੀਕ ਹੈ ਜੀ,
ਜਿਹੜੇ ਸਾਡਾ ਦੁੱਧ ਉਦਾਂ ਦੇ ਜਿਹੜੇ ਜਿੱਦਾਂ ਦੁੱਧ ਵੱਧਦੀ ਉਦਾਂ ਨਿਕਲਦਾ ਤਾਂ ਦੁੱਧ ਵੱਧ ਚੋਂ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਵੈਸੇ ਕਿਲੋ ਸਵਾ ਕਿਲੋ ਦੁੱਧ ਆ ਇੱਕ ਬਹਿਣੀ ਵਾਲਾ ਦੋਸਤੋ ਮਗਰਲਾ ਥਾਣਾ, ਠੀਕ ਹੈ ਜੀ। ਤੇ ਜਿਹੜਾ ਇੱਧਰ ਬਹਿਣੀ ਵਾਲੀ ਸਾਈਡ ਵਾਲਾ ਉਹਦੇ ਨਾਲ ਕੰਪੇਅਰ ਕਰੀਏ ਤੇ ਦੁੱਧ ਇਹਦੇ ਚ ਧਾਰਾਂ ਜ਼ਿਆਦੀਆਂ, ਠੀਕ ਆ।
ਬਾਕੀ ਤਿੰਨ ਸਹੀ,
ਤਿੰਨੇ ਸਹੀ ਆ ਥਣ, ਥਣ ਉਹ ਵੀ ਸਹੀ ਹੈ ਵੈਸੇ, ਦੁੱਧ ਰੰਗ ਰੂੰਗ ਵੀ ਬਿਲਕੁਲ ਸੇਮ ਹੀ ਹੈ ਨਾ।
ਰੰਗ ਬਿਲਕੁਲ ਓਕੇ, ਕੋਈ ਦੁੱਧ ਖਰਾਬ ਨਾ ਹੋਊਗਾ।
ਹਾਂ ਆ
ਹਾਂਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਨਾੜ ਨਾ ਹੋਊਗੀ, ਕੋਈ ਨਹੀਂ।
ਠੀਕ, ਉਹ ਨਾੜ ਗੰਢ ਗਲਤੀ ਕੋਈ ਨਹੀਂ। ਠੀਕ ਹੈ ਭਰਾ।
ਐ ਆਊਗਾ ਮੋਗੇ ਨੂੰ ਕੱਟੀ।
ਮਗਰ ਇਹਦੇ ਦੀਪੇ ਕੀ ਬੱਚਾ ਮਗਰ ਕੱਟੀ। ਅੱਜ ਕਿੰਨੇ ਦਿਨ, ਪੰਜ ਕਿ ਛੇ?
ਅੱਜ ਨੂੰ ਪੰਜਵਾਂ ਦਿਨ ਜੋ।
ਲਓ ਜੀ, ਅੱਜ ਪੰਜਵਾਂ ਦਿਨ ਆ ਜੀ। ਆ ਬੱਚਾ ਕਰੋ ਚੈੱਕ ਤੁਸੀਂ, ਆ ਮਗਰ ਕੱਟੀ ਹੈ ਤੇ ਫੀਮੇਲ ਕਾਫ ਆ।
ਠੀਕ ਆ। ਸੂਆ ਦੀਪੇ ਤੀਜਾ ਕਿ ਚੌਥਾ ਦੱਸਿਆ ਜੇ?
ਤੀਜਾ ਤੀਜਾ ਜੀ।
ਲਓ ਜੀ ਕਿਸਾਨ ਵੀਰੋ, ਇੱਕ ਪਾਸੇ ਜਿਹੜਾ ਉਲਟ ਬਹਿਣੀ ਵਾਲੀ ਸਾਈਡ ਆ, ਉਧਰਲਾ ਪਾਸਾ ਜਿਹੜਾ ਭਾਰਾ ਰੱਖਦੀ, ਉਹ ਉਹਦੇ ਬਿਲਕੁਲ ਮਗਰਲੇ ਥਣ ਦੇ ਵਿੱਚੋਂ ਕਿਲੋ ਸਵਾ ਕਿਲੋ ਦੁੱਧ ਜਿਹੜਾ ਆਉਂਦਾ, ਠੀਕ ਆ ਜੀ। ਬਾਕੀ ਦੁੱਧ ਦੇ ਵਿੱਚ ਕੋਈ ਖਰਾਬੀ ਨਹੀਂ, ਇੱਕੋ ਜਿਹਾ ਦੁੱਧ ਆ ਚੌ ਚਾਰੇ ਥਣਾਂ ਦਾ, ਤੇ ਵਜਨ ਲੋਡ ਪੂਰਾ, ਠੀਕ ਆ, ਜਿਹੜੀ ਗੱਲ ਦੱਸਣ ਵਾਲੀ ਆ।
ਪੂਰੀ ਵੱਡੀ ਮੈਂ ਆ।
ਆਹ ਦੇਖੋ ਜੀ, ਠੀਕ ਆ ਜੀ। ਇੱਕ ਦੰਦ ਗਿਰਿਆ ਡਿੱਗਿਆ ਨਾ ਆਵੇ।
ਨਹੀਂ ਨਹੀਂ, ਕੋਈ ਵੀ ਨਹੀਂ ਡਿੱਗਾ ਜੀ, ਕੋਈ ਵੀ ਨਹੀਂ ਡਿੱਗਾ।
ਅੱਛਾ,
ਉਦਾਂ ਹੀ
ਵਾਵਾ ਵੇਖ ਜੀ ਦੰਦ ਦੰਦ ਜੀ ਨਹੀਂ ਪਈ।
ਉਦਾਂ ਸ਼ੇਰ ਹੁੰਦਾ ਨਾ ਕਈ ਡੰਗਰਾਂ ਦੇ।
ਠੀਕ ਆ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਕਿਸੇ ਰਕਮ ਦਾ ਕੋਈ ਭੂਰ ਨਹੀਂ, ਵੈਸੇ ਛਿੱਟਾ ਨਹੀਂਗਾ, ਤੇ ਚੌੜਾ ਪਿੱਠ ਪੁੜਾ, ਮਗਰ ਦੇ ਕੱਟੀ ਫੀਮੇਲ ਕਾਫ। ਸੋ ਨੌ ਕਿਲੋ ਕੋਈ ਦਸ ਕਿਲੋ, ਨੌ ਦਸ ਦਸ ਕਿਲੋ ਇਸ ਵਕਤ ਕੋਈ ਕੱਚਾ ਬੋਲਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ।
ਬਾਕੀ ਸੰਧੂ ਸਾਹਿਬ ਮੈਂ ਵੀ ਤੇਰਾਂ ਚੌਦਾਂ ਸਰੀ ਆ।
ਹਾਂ ਹਾਂ
ਹਾਂਜੀ
ਆ ਥੋੜੇ ਜਿਹੀ ਉਹ ਦਾਗ ਜਿਹਾ ਪਸ਼ੂ ਨੂੰ ਲੱਗ ਜਾਂਦਾ ਮੈਂ ਥਣ ਭਾਂਡੇ ਵਾਲੇ ਪਾਸਿਓਂ, ਬਾਕੀ ਤਾਂ ਹੈ ਤਾਂ ਪੂਰੇ ਦੁੱਧ ਵਾਲੀ।
ਹਾਂਜੀ ਹਾਂਜੀ। ਬਾਕੀ ਮੈਂ ਵੇਖੋ ਤੁਸੀਂ ਕਿੱਦਾਂ।
ਮੈਂ ਚੱਡੇ ਚੁੱਡੇ ਦੀ ਤਾਂ ਬੜੀ ਖਬਰਦਾਰ ਸੀਗੀ।
ਹਾਂਜੀ ਹਾਂਜੀ।
ਠੀਕ ਆ ਦੀਪੇ, ਅੱਜ ਨੌ ਦਸ ਕਿਲੋ ਮੰਨ ਕੇ ਆਪਣੇ ਨਾਲ ਕੋਈ ਵੀ ਸੌਦਾ ਕਰੇ।
ਜਿਹੜਾ ਮਰਜ਼ੀ ਵੀ ਰਣ ਕੇ ਦੋ ਪਾਉਂ ਤਿੰਨ ਟਾਈਮ ਤਸੱਲੀ ਕਰੇ ਆਪਦੀ ਤੇ।
ਠੀਕ ਆ।
ਹਾਂਜੀ।
ਇਹ ਆਪਾਂ ਅੱਜ ਦੇਵਾਂਗੇ ਕਿੰਨੇ ਦੀ ਵੀ ਜਿੱਥੋਂ ਤੱਕ ਵੀ ਕਿਸੇ ਵੀਰ ਨੂੰ ਇੱਕ ਰਸਤਾ ਮਿਲ ਜਾਵੇ ਵੀ ਯੈਸ ਨੋ ਦੋ ਸੌ ਰੁਪਇਆ, ਤਿੰਨ ਸੌ, ਚਾਰ ਸੌ, ਅੱਠ ਸੌ, ਪੰਜ ਸੌ ਛੋਟ ਹੀ ਰਹਿ ਜੇ ਹੈ ਸੱਤਰ ਦੀ।
ਸੱਤਰ ਦੀ ਦੇ ਦਈਏ, ਸੱਤਰ ਦੀ ਦੇ ਦਈਏ,
ਮੈਂ ਤਾਂ ਨਾ ਵੀ ਜੇ ਹੋਰ ਵੀ ਥੱਲੇ ਕਰ ਦਈਏ, ਮੈਂ ਤਾਂ ਨਾ ਵੀ ਨੈਟ ਜੀ ਗੱਲ ਕਰੀਏ ਇੱਕੋ ਹਨਾ ਪੈਂਹਠ ਦੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਜੀ, ਪੈਂਹਠ ਦੀ ਦੇ ਦਾਂਗੇ। ਹਾਂ,
ਦੇਖ ਲੈ ਹੋਰ ਵੀ ਕਰ ਲੈ, ਮੈਂ ਤਾਂ ਵੇਖ ਲਈ ਇੱਥੇ ਹੁਣ ਆ ਕੇ ਆਪਣੇ ਭੈਣ ਭਰਾਵਾਂ ਸੱਜਣਾ ਨੇ ਵੇਖਣੀ ਆ, ਮੈਂ ਤਾਂ ਵੇਖ ਲਈ ਆ।
ਬਾਕੀ ਮੈਂ ਵੇਖੋ ਤੁਸੀਂ ਤੁਹਾਡੇ ਸਾਹਮਣੇ। ਹਾਂਜੀ,
ਬਾਕੀ ਕਰ ਦਿਓ ਜੀ ਖੁੱਲਾ ਡੁੱਲਾ ਵਿੱਚੋਂ ਕਰ ਦਿਓ ਜੀ
ਹੋਰ ਹੋਰ ਕਰ ਦਾਂਗੇ ਦੋ ਹਜ਼ਾਰ ਰੁਪਈਆ ਮੈਂ ਤਰੇਹਠ ਹਜ਼ਾਰ ਦੀ ਦੇ ਦਾਂਗੇ, ਦੋ ਸੌ ਛੋੜ ਹੀ ਕਰਨੀ ਜੀ।
ਤਰੇਹਠ ਹਜ਼ਾਰ ਚੋਂ।
ਹਾਂ,
ਲਓ ਜੀ, ਤਰੇਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਆ। ਨੌ ਦਸ ਨੌ ਦਸ ਕਰਮ ਵਾਲੀ ਨੇ ਦੁੱਧ ਚੰਗਾ ਚਵਾਈ ਜਾਣਾ, ਠੀਕ ਆ। ਤਾਜੀ ਸੱਜਰ ਸੂਈ ਆ।
ਨੌ ਕਿਲੋ ਸੰਧੂ ਸਾਹਿਬ ਜੀ, ਹੁਣ ਨੌ ਦਸ ਕਿਲੋ ਤਾਂ ਬੜਾ ਹੀ ਯਾਰ ਹਲੇ ਤੇ।
ਹਾਂ, ਉਹ ਸਟਾਰਟਿੰਗ ਪੰਜਾਂ ਚੌਂ ਦਿਨਾਂ ਦੀ ਆ।
ਹਾਂਜੀ ਹਾਂਜੀ।
ਲਓ ਵੀ
ਬਾਕੀ ਦੁੱਧ ਜ਼ਿਆਦਾ ਨਹੀਂ ਮੰਗਦਾ, ਤੇਰਾਂ ਕਿਲੋ ਦੇ ਦੂਗੀ ਆਰਾਮ ਨਾਲ ਹੀ।
ਤੇਰਾਂ ਕਿਲੋ ਦੁੱਧ ਦੀਪਾਂ ਦਾ ਭਰਾ ਦੂਗੀ।
ਹਾਂ,
ਬਾਕੀ ਆ ਕੱਟੀ ਆ ਮਗਰ, ਠੀਕ ਆ ਜੀ। ਆ ਫੀਮੇਲ ਆ ਲਓ, ਠੀਕ ਆ ਜੀ।
ਤਾਜੀ ਤੇ ਤੁਹਾਡੇ ਸਾਹਮਣੇ ਤਾਜੀ ਤੇ ਕੱਟੀ ਆ
ਲਓ ਵੀ ਭਰਾਵੋ, ਇਹ ਜਿਹੜੇ ਦੋ ਨਗ ਸੀਗੇ, ਬਾਕੀ ਦੀਪੇ ਜਿਹੜੀਆਂ ਦੋ ਮੱਝਾਂ ਆਪਣੇ ਆ ਜਾਓ ਜੀ।
ਆਉਂਦੀਆਂ ਜੀ ਦੋਵੇਂ ਟਾਈਮ ਭਾਲੇ ਦੂਜਾ ਸੂਆ।
ਲਓ ਵੀ ਦੂਜਾ ਸੂਆ ਦੋਸਤੋ ਪਹਾੜੇ ਤੇ ਮਿਲਦੀ ਆ, ਦੋਨੋਂ ਟਾਈਮ ਪਹਾੜੇ ਤੇ ਮਿਲਦੀ ਆ। ਦੁੱਧ ਕਿੰਨਾ ਚਵਾ ਦੂਗੀ?
ਦੁੱਧ ਸੰਧੂ ਸਾਹਿਬ ਸੱਤ ਕਿਲੋ ਛਾਂ ਦੀ ਗਰੰਟੀ ਆਪਣੀ।
ਠੀਕ ਆ ਜੀ। ਤਾਂ ਦੋਸਤੋ ਸੱਤ ਕਿਲੋ ਦੁੱਧ ਆ, ਪਰ ਛੇ ਕਿਲੋ ਕੋਈ ਵੀਰ ਗਰੰਟਡ, ਦੀਪਾਂ ਦਾ ਵੀ ਕੋਈ ਗਰੰਟੀ ਆ ਤੇ ਛੇ ਕਿਲੋ ਦੀ ਗਰੰਟੀ ਦਾ ਕੋਈ ਵੀਰ ਸੌਦਾ ਕਰੇ, ਇੱਥੇ ਆਣ ਕੇ ਆਪਦੀ ਨਰਕ ਪਰਖ ਕਰੇ, ਠੀਕ ਆ ਜੀ।
ਹਾਂਜੀ, ਦੋ ਟਾਈਮ ਆਪਾਂ ਚੋ ਕੇ ਲਈ।
ਦੋਨੋਂ ਟਾਈਮ ਪਹਾੜੇ ਤੇ ਮਿਲਦੀ ਆ ਤੇ ਇਹ ਜਿਹੜੀ ਬਿਨ ਬੱਚੇ ਤੋਂ ਆ, ਠੀਕ ਆ ਜੀ। ਸੋ ਭਾਵੇਂ ਕੋਈ ਵੀਰ ਤੋਕੜ ਸਮਝ ਲੈ, ਭਾਵੇਂ ਬਿਨ ਬੱਚੇ, ਕਿਉਂਕਿ ਦੋਸਤੋ ਸੂਬੇ ਦਾ।
ਸੂਈ ਵੀ ਤਾਜੀ ਹੈ, ਬਾਕੀ ਕੋਈ ਆਪਣੀ ਸਮਝ ਕਰੇ।
ਅੱਛਾ ਜੀ।
ਇੱਧਰ ਦੇਖੋ,
ਹੂੰ ਠੀਕ ਆ ਜੀ।
ਹਾਂਜੀ
ਬਾਕੀ ਦੀਪੇ ਚਵਾਈ ਚਬੂਈ ਦੀ
ਸੰਧੂ ਸਾਹਿਬ ਓਕੇ ਜੀ ਚ ਹੈਗਾ, ਪਹਿਲਾਂ ਦੱਸਤਾ।
ਹਾਂ, ਕੋਈ ਡਿਫੈਕਟ ਹੋਵੇ ਤਾਂ ਪਹਿਲਾਂ ਦੱਸ ਦਈਦਾ।
ਹਾਂਜੀ ਹਾਂਜੀ
ਠੀਕ ਆ। ਛੇ ਕਿਲੋ ਮੰਨ ਕੇ ਕੋਈ ਸੌਦਾ ਕਰੇ, ਕੋਈ ਬਣੀ ਥਣੀ ਕੋਈ ਵੇਰਵਾ ਪਿਆ ਹੋਵੇ,
ਸੌਦਾ ਕਰ ਲੈ ਜੀ। ਨਹੀਂ ਹਲੇ ਸੂਈ ਨੂੰ ਡੇਢ ਕੁ ਮਹੀਨਾ ਹੋਇਆ ਸਾਰਾ ਤੇ ਉਹਦੇ ਆਹੋ ਮੈਂ ਕਿਹਾ ਕਿਸੇ ਨੇ ਕਿਤੇ ਯਕੀਨ ਕਰਨਾ ਤੇ ਨਹੀਂ ਕਰਨਾ।
ਜ਼ਿਆਦਾ ਟਾਈਮ ਨਹੀਂ ਹੋਇਆ। ਠੀਕ ਆ ਜੀ।
ਹਾਂਜੀ ਬਾਕੀ ਚੱਡਾ ਵੇਖੋ ਮਹੀਂ ਦਾ ਹਰਿਆ ਤੁਹਾਡੇ ਸਾਹਮਣੇ।
ਸੋ ਇਹਨੂੰ ਦੋਸਤੋ ਥੋੜਾ ਟਾਈਮ ਹੋਇਆ। ਹਾਂ ਹਾਂ
ਹਾਂਜੀ
ਠੀਕ ਆ ਜੀ। ਸੋ ਕਿਸੇ ਰਕਮ ਦਾ ਬਾਕੀ ਕੋਈ ਭੂਰ ਛਿੱਟਾ ਕਿਸੇ ਰਕਮ ਦਾ ਕੋਈ ਥਣਾ ਦੀ ਬਾਤ ਘੱਟ ਕੋਈ ਮੁਸ਼ਕਲ ਨਹੀਂ।
ਕੋਈ ਨਵਾਂ ਨਾ ਸੰਧੂ ਸਾਹਿਬ ਜੀ, ਕੋਈ ਇਹਦੀ ਮੁਸ਼ਕਲ ਨਹੀਂ ਕੋਈ ਤੇ।
ਠੀਕ ਆ।
ਹਾਂਜੀ
ਇਹ ਦੀਪੇ ਦਵਾਂਗੇ ਕਿੰਨੇ ਦੀ ਵੈਸੇ ਬਿਨ ਬੱਚੇ ਵਾਲੀ ਜਿਹੜੀ?
ਸੰਧੂ ਸਾਹਿਬ ਪੰਤਾਲੀ ਦੀ ਦੇ ਦਈਏ।
ਪੰਤਾਲੀ ਦੀ।
ਹਾਂਜੀ
ਨਹੀਂ ਦੇਣ ਨੂੰ ਮੇਰੇ ਲਈ ਭਾਵੇਂ ਪੰਜਾਹ ਦੀ ਦੇ ਦਈਏ, ਇੱਕੋ ਇੱਕ ਗੱਲ ਕਰੀਏ ਆਪਾਂ ਵੀ ਇੱਥੋਂ ਤੱਕ ਯੈਸ ਨੂੰ ਛੋੜ ਛਪਾਈ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ, ਬਤਾਲੀ ਹਜ਼ਾਰ ਦੀ। ਹਾਂਜੀ
ਲਓ ਜੀ ਬਤਾਲੀ ਹਜ਼ਾਰ ਦੀ ਇਹ ਦੋਸਤੋ ਯੈਸ ਨੂੰ ਆ, ਹਾਂ ਨਾ। ਮੁੱਲ ਡਿਮਾਂਡ ਚਾਹੇ ਪੰਤਾਲੀ ਆ, ਪੰਜਾਹ, ਬਵੰਜਾ ਕੁਝ ਵੀ ਆ, ਬਤਾਲੀ ਹਜ਼ਾਰ ਦੀ ਯੈਸ ਨੂੰ, ਉਹਦੇ ਚੋਂ ਦੋ ਸੌ ਰੁਪਈਆ ਛੋਟ।
ਛੋੜ ਹੋਣੀ ਬਸ।
ਠੀਕ ਹੈ ਜੀ।
ਹਾਂਜੀ
ਅਬ ਦੋਸਤੋ ਦੋ ਸੌ ਰੁਪਈਆ ਛੋਟ ਹੋ ਜਾਊਗੀ। ਛੇ ਕਿਲੋ ਦੁੱਧ ਦੀ ਮਾਲਕਣ ਇਸ ਵਕਤ, ਤੇ ਸੂਈ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਹੈਗਾ, ਬਿਨ ਬੱਚੇ ਤੋਂ ਦੋਨੋਂ ਡੰਗ ਪਹਾੜੇ ਤੇ ਮਿਲਦੀ ਆ। ਠੀਕ ਆ, ਓਕੇ ਦੀਪੇ, ਠੀਕ ਆ ਵੀਰੇ।
ਹਾਂਜੀ ਹਾਂਜੀ ਅਗਲੇ ਬੰਨੇ ਸੰਧੂ ਸਾਹਿਬ ਤੋਕੜ ਗੱਭਣ ਆ ਗਈ ਆਪਣੇ ਤੋਂ।
ਇਸ ਤੋਂ ਲਓ ਜੀ ਇੱਕ ਦੋਸਤੋ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਤੋਕੜ ਗੱਭਣ ਨਗ ਦਿਖਾਉਣੇ ਆ। ਇਹ ਕਿੰਨੇ ਟਾਈਮ ਦੀ ਗੱਭਣ ਆ ਦੀਪੇ?
ਇਹ ਸੰਧੂ ਸਾਹਿਬ ਚੌਂ ਮਹੀਨਿਆਂ ਦੀ ਗੱਭਣ ਮਈ।
ਹਾਂ ਠੀਕ ਆ ਜੀ।
ਹਾਂਜੀ
ਚੌਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹੈਗਾ ਥੱਲੇ ਕਿੰਨਾ?
ਹਾਂਜੀ ਹਾਂਜੀ ਦੁੱਧ ਸੰਧੂ ਸਾਹਿਬ ਪੰਜ ਕਿਲੋ, ਚਾਰ ਕਿਲੋ ਦੀ ਆਪਣੀ ਗਰੰਟੀ, ਕਿਉਂਕਿ ਹੁਣੇ ਆਈ ਮਈ।
ਹੂੰ ਹੂੰ
ਹਾਂ ਵੀ ਤੁਹਾਡੇ ਸਾਹਮਣੇ ਤੇ ਲਾਈਆਂ ਇਦਾਂ ਕੋਈ ਝੱਬੂ ਨਾ ਲੈ ਪਾਏ ਇਹਨਾਂ ਨੂੰ।
ਬਿਲਕੁਲ ਬਿਲਕੁਲ। ਲਓ ਦੋਸਤੋ ਹੁਣੇ ਆਏ ਆ ਪਸ਼ੂ, ਠੀਕ ਆ ਜੀ ਦੋ।
ਹਾਂਜੀ ਹਾਂਜੀ ਤੇ ਜਿਹੜਾ ਇਹਦਾ ਮਗਰਲਾ ਥਣ ਗਬਹਿਣੀ ਬਾਈ ਵਾਲਾ ਉਹ ਥੋੜਾ ਕੁ ਟੈਟ ਆਉਂਦਾ, ਬਾਕੀ ਦਿਨ ਸਹੀ ਆ।
ਆ ਠੀਕ ਆ ਜੀ।
ਹਾਂਜੀ ਬਾਕੀ ਕੋਈ ਦੰਦ ਦੁੰਦ ਨਹੀਂ ਡਿੱਗਿਆ ਇਹਦਾ ਵੀ,
ਲਓ ਜੀ। ਹੂੰ ਠੀਕ ਆ ਜੀ। ਉਲਟ ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਮਗਰਲਾ ਥਣ ਆ ਉਹ ਥੋੜਾ ਜਿਹਾ ਦਬਾ ਨਪਾਈ ਲੈਂਦਾ, ਠੀਕ ਆ ਜੀ, ਟਾਇਟ ਆਉਂਦਾ ਤੇ ਬਾਕੀ ਥਣ ਸਹੀ ਆ।
ਫੜਾਉਂਦੀ ਨਹੀਂ ਮੂੰਹ।
ਜੇ ਕਿੰਨਾ ਦੁੱਧ ਕਿੰਨਾ ਦੱਸਿਆ?
ਚਾਰ ਕਿਲੋ ਸੰਧੂ ਸਾਹਿਬ ਚੌਂ ਦੀ ਗੱਭਣ ਆ।
ਚਾਰ ਕਿਲੋ। ਲਓ ਜੀ ਚਾਰ ਕਿਲੋ ਦੁੱਧ ਤੇ ਚੌਂ ਮਹੀਨਿਆਂ ਦੀ ਗੱਭਣ। ਤੇ ਸੂਏ ਮੇਰਾ ਵੀਰ ਅੱਗੇ ਮੰਨ ਲਏ, ਸੂਬਿਆਂ ਦੇ ਵਿੱਚ ਬੇਸ਼ੱਕ ਪਸ਼ੂ ਹੈਗਾ ਆ।
ਸੂਆ ਆਪਣਾ ਮੰਨ ਲੈ ਕੋਈ ਚੌਥਾ ਮੰਨ ਲੈ ਕੋਈ ਤੀਜਾ ਮੰਨ ਲੈ ਜੀ। ਹਾਂਜੀ
ਹੁਣ ਇਹ ਨਾ ਕਹਦੀ ਵੀ ਕੋਈ ਦੂਜਾ ਮੰਨ ਲਏ ਦੀਪਿਆ।
ਨਹੀਂ ਤੇ ਨਹੀਂ ਦੂਜਾ ਨਹੀਂ ਕਹੂੰਗਾ ਜੀ।
ਆਹੋ ਨਹੀਂ ਨਹੀਂ ਐ ਨਾ ਕਰੋ, ਧੱਕਾ ਹੀ ਹੈ।
ਨਹੀਂ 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 ਦੂਜਾ
ਤਾਂ ਦੱਸੋ ਸੂਬਿਆਂ ਦੇ ਵਿੱਚ ਵੀ ਆਪਦੀ ਵੀਰ ਸਮਝ ਵੇਖ ਲੈ, ਠੀਕ ਆ। ਚੌਂ ਮਹੀਨਿਆਂ ਦੀ ਗੱਭਣ ਤੇ ਚਾਰ ਹੀ ਕਿਲੋ ਦੁੱਧ ਮਿਲਦੀ, ਕੋਈ ਟੀਕਾ ਟੂਕਾ ਤਾਂ ਨਹੀਂ ਲੈਂਦੀ
ਨਾ ਉੱਥੇ ਤਾਂ ਪਹਾੜੇ ਵੀ ਮਿਲਦੀ, ਟੀਕਾ ਵੀ ਲੈ ਸਕਦੀ ਕਿਸੇ ਦੇ ਕੋਲ ਜਾ ਕੇ।
ਆ ਨਵੀਂ ਥਾਂ ਤੇ ਜਾ ਕੇ?
ਹਾਂਜੀ ਹਾਂਜੀ
ਲਓ ਜੀ ਨਵੀਂ ਥਾਂ ਤੇ ਜਾ ਕੇ ਭਰਾਵੋ ਟੀਕਾ ਵੀ ਲੈ ਸਕਦਾ ਪਸ਼ੂ। ਬਾਕੀ ਚਿਹਰਾ ਮੋਹਰਾ ਇੱਕ ਵਾਰੀ ਆ ਤੁਸੀਂ ਥੋੜਾ ਲੱਗ ਗਿਓ ਦੇਖ ਲਓ, ਠੀਕ ਆ। ਤੇ ਬਾਕੀ ਹੋਰ ਤਾਂ ਕੋਈ ਡਿਫੈਕਟ ਨਹੀਂ ਗਾ, ਥੋੜੀ ਨਪਾਈ ਲੈਂਦਾ ਪਸ਼ੂ।
ਹੋਰ ਸੰਧੂ ਸਾਹਿਬ ਕੋਈ ਨਹੀਂ, ਹੋਰ ਕੋਈ ਨਹੀਂ।
ਜਦੋਂ ਆਪਾਂ ਬਿਲਕੁਲ ਨੱਪ ਕੇ ਦੁੱਧ ਕੱਢਦੇ ਆ ਤੇ ਚਵਾਈ ਜਿਹੜੀ ਵੈਸੇ ਮੋਟੀ ਹੈ ਧਾਰ,
ਹਾਂਜੀ ਉਹ ਮੂੰਹ ਮੂੰਹ ਸੜੀ ਜੀ ਹੋਈ ਗਾੜੀ, ਹੋਰ ਨਹੀਂ ਗੱਲ ਕੋਈ।
ਬਰੀਕ ਧਾਰ ਹੁੰਦੀ ਵਾਲ ਵਾਂਗੂ।
ਹਾਂ ਬਰੀਕ ਬਰੀਕ ਆਉਂਦੀ ਹੈ।
ਬਿਲਕੁਲ ਜੀ।
ਹਾਂਜੀ
ਤਾਂ ਦੋਸਤੋ ਉਲਟ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਮੂੰਹ ਸੜੀ ਆ, ਠੀਕ ਆ ਜੀ। ਤੇ ਕੋਈ ਵੀਰ ਕੋਈ ਤਰ੍ਹਾਂ ਦਾ ਸੌ ਤਰ੍ਹਾਂ ਦੇ ਜਿਹੜੇ ਟਰੀਟਮੈਂਟ ਚੱਲਣ ਡਏ ਦੋਸਤੋ, ਉਹਦਾ ਤੁਸੀਂ ਸਹਾਰਾ ਲੈ ਕੇ ਕਿਤੇ ਨਾ ਕਿਤੇ ਉਹਨੂੰ ਸਹੀ ਵੀ ਕਰ ਸਕਦੇ ਜੇ, ਬਟ ਜਿਹੜਾ ਅੱਜ ਹੈਗਾ ਉਹ ਤਿੰਨ ਥਣ ਤੁਸੀਂ ਮੰਨ ਕੇ ਸਹੀ ਪ੍ਰੋਪਰ ਚੱਲਦੇ ਵਰਦੇ ਕਰਕੇ ਸੌਦਾ ਕਰਿਓ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮੱਝ ਕੱਦ ਬੁੱਤ ਵਾਲੀ ਹੈ, ਪੂਰੀ ਵੱਡੀ ਆ, ਠੀਕ ਆ। ਤੇ ਉਮਰ ਵਾਲੇ ਪਾਸਿਓਂ ਵੱਡੀ ਆ ਤੇ ਕੱਦ ਵਾਲੇ ਪਾਸਿਓਂ ਵੀ ਵੱਡੀ ਆ।
ਹਾਂਜੀ ਹਾਂਜੀ ਦੋਵੇਂ ਪਾਸਿਓਂ ਵੱਡੀ।
ਦੀਪੇ, ਤੋਕੜ ਗੱਭਣਾ ਮੈਂ ਕਿੰਨੇ ਦੀ ਦੇ ਦਈਏ ਭਰਾ?
ਬਤਾਲੀ ਦੀ ਦੇ ਦਈਏ ਜੀ।
ਬਤਾਲੀ ਦੀ? ਨਹੀਂ, ਬਿਲਕੁਲ ਐਂ ਵੜਦੀ ਆ ਫੜ ਕੇ ਕਿ ਹੋਰ ਉੱਡਦੀ ਉੱਡਦੀ।
ਹਾਂਜੀ, ਐਂ ਹੀ ਵੜਦੀ ਜਿਹੜੀ ਉੜਦੀ ਜਾਵੇ। ਅਠੱਤੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਅਠੱਤੀ ਹਜ਼ਾਰ ਦੀ।
ਇਹਦੇ ਚ ਸੌ ਹੋਣੀ ਦੋ ਸੌ ਰੁਪਈਆ ਬਸ।
ਲਓ ਜੀ, ਸੋ ਚਾਰ ਕਿਲੋ ਦੁੱਧ ਆ ਦੋਸਤੋ। ਅੱਗੇ ਨਵੀਂ ਥਾਂ ਤੇ ਜਾ ਕੇ ਪਸ਼ੂ ਟੀਕਾ ਵੀ ਲਵਾ ਸਕਦਾ ਤੇ ਪਹਾੜੇ ਤੇ ਵੀ ਆ ਸਕਦੀ ਹੈ। ਬਾਕੀ ਉਹ ਕੋਈ ਵੀ ਅੱਗੇ ਆਪਣੇ ਬਿਲਕੁਲ ਜੇ ਥਾਂ ਟਿਕਾਣੇ ਤੇ ਤੁਸੀਂ ਲੈ ਜਾਓਗੇ, ਉਹ ਮੌਕਾ ਜਿਹੜਾ ਵੇਖ ਲਿਓ, ਠੀਕ ਆ। ਚਾਰ ਕਿਲੋ ਦੁੱਧ ਤੇ ਚੌਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਲਓ ਜੀ ਭਰਾਵੋ, ਠੀਕ ਆ। ਤੋਰਾ ਤਾਰਾ ਦਾ ਅੱਜ ਵੀ ਕਰਮ ਵਾਲੀ ਦਾ ਉਨਾਹਠ ਗਿਆਰਾਂ ਵਾਂਗੂ ਆ।
ਹਾਂਜੀ ਹਾਂਜੀ
ਠੀਕ ਆ ਦੀਪੇ, ਇੱਕ ਨੰਬਰ ਵੀਰ ਬੋਲ ਦਈਏ ਆਪਣੇ।
ਹਾਂਜੀ। ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ ਜੀ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਹਾਂਜੀ ਹਾਂਜੀ।
Very good.
ਹੋਰ।
ਤੇ ਇਹ ਦੋਸਤੋ ਅੱਜ ਐਨੀਮਲ ਨੇ ਦੀਪੇ ਵੀਰ ਦੇ ਕੋਲ ਟੋਟਲ ਚਾਰ, ਜਿਨ੍ਹਾਂ ਦੇ ਵਿੱਚ ਇੱਕ ਵੈੜ ਦਿਖਾਈ ਆ ਤੁਹਾਨੂੰ, ਇੱਕ ਸੱਜਰ ਮੱਝ, ਇੱਕ ਤੋਕੜ ਗੱਭਣ ਤੇ ਇੱਕ ਬਿਨ ਬੱਚੇ ਤੋਂ ਆ। ਸੋ ਪਸ਼ੂ ਚੰਗੇ ਲੱਗੇ ਹੋਣਗੇ। ਬਾਕੀ ਰੇਟ ਪੜਤਾ ਵੀਰ ਦੇ ਕੋਲ ਬਿਲਕੁਲ ਛੋਟਾ ਛੋਟਾ ਮਾਲ ਹੁੰਦਾ, ਇਸੇ ਤਰ੍ਹਾਂ ਹੀ ਭਾਅ ਪੜਤਾ ਬਿਲਕੁਲ ਛੋਟਾ ਹੁੰਦਾ, ਠੀਕ ਆ ਜੀ। ਪਸ਼ੂ ਬੇਸ਼ੱਕ ਵੱਡੇ ਹੁੰਦੇ ਆ, ਮਾਲ ਛੋਟਾ, ਰੇਟ ਬਿਲਕੁਲ ਹੁੰਦਾ ਵਾਜਬ ਜਾਇਜ਼ ਜੀ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਪਸ਼ੂ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।